ਚਲੋ ਜੀਤੇ ਦੇ ਘਰ ਮੋੜੇ ਚਲੋ। ਚੱਲ ਉੱਪਰ।
ਟਰਾਲੀ ਖਾਲੀ ਕਰਵਾ ਇੱਥੇ ਚਲੋ। ਜੀਤਾ ਪ੍ਰਧਾਨ
ਇਸ ਕਰਕੇ ਜਿਹੜਾ ਕਹਿੰਦੇ ਸੀ ਘਰ ਘਰ ਰੁਜ਼ਗਾਰ ਦੇਣਾ, ਇਹ ਘਰ ਘਰ ਰੁਜ਼ਗਾਰ ਖੋ ਰਹੇ ਆ ਮੇਰੇ ਵੀਰੋ, ਤੁਹਾਡੇ ਕੋਲੋਂ ਵੀ ਖੋ ਰਹੇ ਆ। ਇਹ ਪਾਲਿਸੀ ਬਣਾ ਲਈ ਇਹਨਾਂ ਨੇ, ਇਹਨਾਂ ਦੇ ਵੀ ਗਲ ਗੁੱਠਾ ਦੇ ਲਿਆ ਇਹਨਾਂ ਨੇ। ਅੱਜ ਤੱਕ ਮੈਂ ਕਦੀ ਸੁਣਿਆ ਨਹੀਂ ਸੀ ਵੀ ਅਫਸਰ ਹੜਤਾਲ ਕਰਦੇ। ਮੇਰੀ ਉਮਰ ਛਪੰਜਾ ਸਤਵੰਜਾ ਸਾਲ ਦੀ ਹੋ ਗਈ, ਲੜਦਿਆਂ ਦੀ ਵੀ ਬੜੀ ਉਮਰ ਹੋ ਗਈ, ਤਹਿਸੀਲਦਾਰਾਂ ਨੂੰ ਵੀ ਹੜਤਾਲਾਂ ਕਰਨੀਆਂ ਪੈ ਗਈਆਂ, ਧਰਨੇ ਲਾਣੇ ਪੈ ਗਏ।
ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਨਹੀਂ ਚਲੇਗੀ,
ਉਰੇ ਓਏ, ਉਰੇ ਆਓ। ਸਮਾਨ ਫੜੋ, ਸਮਾਨ ਫੜੋ, ਸਮਾਨ ਫੜੋ ਇਨਤੇ। ਮੁਰਦਾਬਾਦ। ਖੜ ਜਾ, ਖੜ ਜਾ, ਖੜ ਜਾ ਭਾਈ, ਖੜ ਜਾ। ਖਿੱਚ ਲਵਾਂਗੇ ਕੁਰਸੀ ਤੋਂ, ਖਿੱਚ ਲਵਾਂਗੇ ਕੁਰਸੀ ਤੋਂ।
ਇਹ ਕੰਮ ਸਾਰੇ ਬੇਈਮਾਨੀ ਵਾਲੇ ਲੱਗੇ ਵੇ ਕਰਨ। ਆਰਜੀ ਨਵੀਸ ਬੈਠੇ ਵੇ, ਰਜਿਸਟਰੀਆਂ ਕਰਦੇ ਤੇ ਕੋਈ ਟੈਪ ਕਰਦਾ ਵਾ, ਐਪਲੀਕੇਸ਼ਨ ਨਾਲ ਚਾਰ ਪੈਸੇ ਬਣਦੇ ਤੇ ਉਹ ਘਰਾਂ ਦੇ ਗੁਜ਼ਾਰੇ ਚੱਲਦੇ ਤੇ ਤੇ ਹੁਣ ਰੁਜ਼ਗਾਰ ਸਾਡਾ ਉੱਥੇ ਵੀ ਖੋਹਣ ਨੂੰ ਲੱਗ ਪਏ। ਕਹਿੰਦੇ ਆਹੀ ਬੰਦਾ ਕਾਨੂੰਨ ਬਿਠਾਲਤਾ, ਇੱਕ ਵਕੀਲ ਬਿਠਾਲਤਾ, ਇਹੀ ਰਜਿਸਟਰੀਆਂ ਕਰੂਗੇ ਏਸੀ ਕਮਰੇ 'ਚ ਬੈਠ ਕੇ। ਇਸ ਕਰਕੇ ਮੇਰੇ ਵੀਰੋ, ਮੇਰੇ ਮਜ਼ਦੂਰ ਭਰਾਵੋ, ਆਪਾਂ ਤੁਹਾਨੂੰ ਸਮਰਥਨ ਦੇਣ ਆਏ ਆ। ਜਿੱਥੇ ਵੀ ਕੋਈ ਸਾਡੀ ਲੋੜ ਹੈ, ਸਾਡੀ ਪਾਰਟੀ ਤੁਹਾਡੇ ਨਾਲ ਖੜੀ ਹੈ, ਐ ਡਟ ਕੇ ਖੜੀ ਹੈ। ਕੋਈ ਸੇਵਾ ਜਿੱਦਾਂ ਦੀ, ਕੋਈ ਲੰਗਰ ਦੀ ਸੇਵਾ ਹੋਈ, ਚਾਹ ਦੀ ਹੋਈ, ਅਸੀਂ ਤੁਹਾਡੇ ਨਾਲ ਖੜੇ ਹਾਂ। ਵਾਹਿਗੁਰੂ ਜੀ ਕਾ
ਹਮੇ
ਅੱਗੇ ਅੱਗੇ ਚੱਲਾਂਗੇ। ਤੇ ਉਹਨੂੰ ਵੀ ਮੈਂ ਦੱਸ ਦੇਣਾ ਚਾਹੁੰਦਾ ਏ, ਜਿਹੜੇ ਇਹਨੂੰ ਧਮਕਾ ਰਹੇ, ਡਰਾ ਰਿਹਾ ਹੈ, ਅਗਲੀ ਵਾਰੀ ਕੂੜੇ ਦੀ ਢੇਰ ਦੀ ਟਰੈਲੀ ਤੁਹਾਡੇ ਘਰ ਦੇ ਬਾਹਰ ਲੱਗੂਗੀ। ਆਪਣੀਆਂ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਓ। ਸਰਕਾਰਾਂ ਦੇ ਜਿਹੜੇ ਤੁਸੀਂ ਬਣੇ ਹੋਏ ਐ।
ਉਹਨੂੰ ਵੀ ਮੈਂ ਦੱਸ ਦੇਣਾ ਚਾਹੁੰਦਾ ਏ, ਜਿਹੜੇ ਇਹਨੂੰ ਧਮਕਾ ਰਹੇ, ਡਰਾ ਰਿਹਾ ਹੈ, ਅਗਲੀ ਵਾਰੀ ਕੂੜੇ ਦੀ ਢੇਰ ਦੀ ਟਰੈਲੀ ਤੁਹਾਡੇ ਘਰ ਦੇ ਬਾਹਰ ਲੱਗੂਗੀ। ਆਪਣੀਆਂ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਓ। ਸਰਕਾਰਾਂ ਦੇ ਜਿਹੜੇ ਤੁਸੀਂ ਬਣੇ ਹੋਏ ਐ ਖੱਬੇ ਸੱਜੇ, ਹਟ ਜਾਓ ਇਹ ਕਰਤੂਤਾਂ ਕਰਨੇ ਤੋਂ। ਅੱਜ ਆਪਣੇ ਭਰਾਵਾਂ ਤੋਂ ਪਤਾ ਚੱਲਿਆ ਅਨੰਦਪੁਰ ਸਾਹਿਬ ਵਿੱਚ ਕਿੱਦਾਂ ਦੀ ਗੰਦੀ ਰਾਜਨੀਤੀ ਹੋ ਰਹੀ ਹੈ। ਉਹਨਾਂ ਨੇ ਦੱਸਿਆ ਸਾਨੂੰ ਡਰਾਇਆ ਵੀ ਜਾ ਰਿਹਾ, ਧਮਕਾਇਆ ਵੀ ਜਾ ਰਿਹਾ, ਪਰ ਮੈਂ ਆਪਣੇ ਭਰਾਵਾਂ ਨੂੰ ਕਹਿਣਾ ਵਾ ਕਿਸੇ ਤੋਂ ਡਰਨਾ ਨਹੀਂ ਹੈ, ਆਪਣੇ ਹੱਕ ਵਾਸਤੇ ਬੈਠੇ ਆ, ਹੱਕ ਲੈ ਕੇ ਛੱਡਾਂਗੇ। ਤੇ ਮੈਂ ਉਹ ਸਰਕਾਰਾਂ ਨੂੰ ਵੀ ਖੂਹ ਕਰਦਾ ਜਿਹੜੇ ਵੀਹ ਵੀਹ ਪੱਚੀ ਪੱਚੀ ਸਾਲ ਹੋ ਗਏ, ਇਹ ਤਾਂ ਮੇਰੇ ਸਾਹਮਣੇ ਚਾਰ ਸਾਲ ਹੋਏ ਸਰਕਾਰ ਨੂੰ, ਜਿਹੜੇ ਪਿਛਲੀਆਂ ਸਰਕਾਰਾਂ ਦੀਆਂ ਉਹਨਾਂ ਵੀ ਅੱਜ ਤੱਕ ਇਹਦੇ ਬਾਰੇ ਕੁਝ ਨਹੀਂ ਕੀਤਾ। ਭਾਵੇਂ ਰਾਣਾ ਹੋਵੇ, ਭਾਵੇਂ ਮਿੱਤਲ ਹੋਵੇ, ਇਹਨੂੰ ਬਸ ਇੱਕ ਲਾਰਾ ਹੀ ਲਾ ਰੱਖਿਆ ਵੋਟਾਂ ਲੈ ਕੇ ਬਸ। ਸਰਕਾਰਾਂ ਇਹਨਾਂ ਤੋਂ ਹੀ ਬਣਦੀਆਂ, ਇਹਨਾਂ ਤੋਂ ਹੀ ਗਿਰਦੀਆਂ ਏ। ਮੈਂ ਆਮ ਪਾਰਟੀ ਨੂੰ ਵੀ ਕਹਿ ਰਿਹਾ ਏ, ਤੁਹਾਡੀ ਜਿਹੜੀ ਅਗਲੀ ਸਤਾਈ ਵਿੱਚ ਸਰਕਾਰ ਹੈ ਉਹ ਇਹੀ ਗਿਰਾਣਗੇ। ਇਹ ਸਰਕਾਰ ਉਹੀ ਬਣੂਗੀ ਜੋ ਇਹਦੀਆਂ ਮੰਗਾਂ ਪੂਰੀਆਂ ਕਰੂਗੀਆਂ। ਜਿਹੜੀ ਜਿੱਤ ਹੈ ਉਹ ਪ੍ਰਾਪਤ ਕਰਾਂਗੇ ਜੇ ਅਸੀਂ ਇੱਕ ਬਰਾਬਰ ਚੱਲੂਗੇ। ਜੇ ਅਸੀਂ ਦਲਾਲੀ ਨਾਲ ਚੱਲੂਗੇ, ਉਹਦੇ ਮਗਰੇ ਲੱਗੂਗਾ ਤਾਂ ਕਿਸੇ ਨੇ ਪੱਕਾ ਨਹੀਂ ਹੋਣਾ। ਨਾਲੇ ਦੂਸਰੀ ਗੱਲ ਹੈ, ਜੇ ਧਰਨੇ ਤੇ ਬਹਿ ਗਏ ਤਾਂ ਹਿੱਲਣਾ ਕਿਤੇ ਨਹੀਂ ਹੈ ਕਿ ਮੈਂ ਉੱਥੇ ਜਾਵਾਂ, ਉੱਥੇ ਜਾਵਾਂ। ਅੱਜ ਇਹ ਲੜਾਈ ਲੜ ਰਹੇ ਹੈ ਆਪਣੇ ਬੱਚਿਆਂ ਖਾਤਰ। ਜੇ ਅੱਜ ਨਾ ਜਿੱਤ ਪਾਏ ਤਾਂ ਕਦੇ ਧਰਨਾ ਨਹੀਂ ਲੱਗਣਾ ਮੇਰੇ ਹਿਸਾਬ ਨਾਲ, ਕਿਉਂਕਿ ਇਹ ਧਰਨਾ ਕਾਫੀ ਸਮੇਂ ਪਹਿਲਾਂ ਲੱਗਿਆ ਰਿਹਾ, ਤੀਹ ਦਿਨ ਮੇਰੇ ਹਿਸਾਬ ਨਾਲ ਇੱਕ ਮਹੀਨਾ ਧਰਨਾ ਚੱਲਿਆ ਰਿਹਾ,
ਬਵੰਜਾ ਦਿਨ ਚੱਲਿਆ ਜੀ, ਬਵੰਜਾ ਦਿਨ।
ਬਵੰਜਾ ਦਿਨ ਚੱਲਿਆ ਸੀ। ਉਸ ਟਾਈਮ ਤੁਹਾਡੀ ਜਿੱਤ ਹਾਸਲ ਹੋਣੇ ਵਾਲੀ ਸੀ। ਕੁਝ ਗਦਾਰ ਬੰਦਿਆਂ ਨੇ, ਕੁਝ ਰਲੇ ਮਿਲੇ ਬੰਦਿਆਂ ਨੇ ਉਹ ਧਰਨਾ ਖਰਾਬ ਕੀਤਾ। ਹੁਣ ਵੀ ਤੁਸੀਂ ਸਮਝੋ, ਬੈਠੇ ਤੁਸੀਂ ਭਾਵੇਂ ਕਿਹੜੀ ਮਰਜ਼ੀ ਕੋਲ ਤੇ ਹੈ, ਉੱਠਣਾ ਆਪਾਂ ਤਦ ਹੈ ਜਾਂ ਸਾਡੂ ਮੰਗਾਂ ਪੂਰੀ ਹੋ ਜਾਵੇ। ਤਾਂ ਉਹਨਾਂ ਦੀ
ਹੱਕਾਂ ਲਈ ਜੋ ਲੜਦੇ ਲੋਕ,
ਜਿਹੜੀ
ਜੇਲਾਂ ਤੋਂ ਨਹੀਂ ਡਰਦੇ ਲੋਕ,
ਹੱਕਾਂ ਲਈ ਜੋ ਲੜਦੇ ਲੋਕ।
ਜੇਲਾਂ ਤੋਂ ਨਹੀਂ ਡਰਦੇ ਲੋਕ।
ਤੇ ਮੈਂ ਤੁਹਾਨੂੰ ਬੇਨਤੀ ਕਰੂੰਗਾ ਕਿ ਦੇਖੋ, ਜਦ ਕੰਮ ਤੇ ਆਉਂਦੇ ਐ, ਕੰਮ ਕਰਦੇ ਆ, ਉਸ ਟਾਈਮ ਵੀ ਪੂਰਾ ਕੰਮ ਕਰਕੇ ਤੁਸੀਂ ਘਰਾਂ ਨੂੰ ਜਾਂਦੇ ਆ। ਯਾਰ ਤੁਸੀਂ ਧਰਨੇ ਤੇ ਬਹਿ ਗਏ ਵੇ ਤਾਂ ਮੇਰੇ ਹਿਸਾਬ ਨਾਲ ਪਤਾ ਨਹੀਂ ਕਿਹੜੇ ਕੰਮ ਹੁੰਦੇ ਆ। ਤਾਂ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ। ਜਿਹੜਾ ਸੰਘਰਸ਼ ਅਗਲਾ ਅਸੀਂ ਹੋਰ ਤੇਜ਼ ਕਰਾਂਗੇ। ਅੱਜ ਅਸੀਂ ਇੱਥੇ ਬੈਠਾਂਗੇ, ਕੱਲ੍ਹ ਨੂੰ ਆਪਾਂ ਸੜਕਾਂ 'ਤੇ ਉਤਰਾਂਗੇ।
ਕਾਲੇ ਝੰਡੇ ਲੈ ਕੇ ਔਰ ਇਹ ਜਿੰਨੇ ਵੀ ਮੰਤਰੀ ਸ਼ੰਤਰੀ ਟੁੱਟੇ ਪੁੱਟੇ ਭੱਜਦੇ ਆ ਸੜਕਾਂ ਦੇ ਆਮ, ਉੱਥੇ ਆਪਾਂ ਇਹਨਾਂ ਦਾ ਘੇਰ ਕਰਾਵਾਂਗੇ। ਤੇ ਉਹ ਜਾਂ ਹਰਜੋਤ ਸਿੰਘ ਬੈਂਸ ਜਿਹੜਾ ਕਬੀਰਪੁਰ ਰਹਿੰਦਾ ਏ, ਇਹਦੇ ਘਰ ਜਾ ਕੇ ਵੀ ਆਪਾਂ ਕੂੜਾ ਦੇ ਟਰੇਲੇ ਸੁੱਟ ਕੇ ਆਵਾਂਗੇ। ਅੱਗੇ ਹੋ ਕੇ ਮੈਂ ਚੱਲੂੰਗਾ, ਘਬਰਾਣਾ ਕਿਸੇ ਸਾਥੀ ਨੇ ਨਹੀਂ ਹੈ। ਔਰ ਜੇਲ੍ਹਾਂ 'ਚ ਵੀ ਜਿਹੜੇ ਬੰਦੇ ਜਾਂਦੇ ਆ, ਬੰਦੇ ਹੀ ਜਾਂਦੇ ਆ, ਕੋਈ ਜਾਨਵਰ ਨਹੀਂ ਜਾਂਦਾ ਜੇਲ੍ਹਾਂ ਤੋਂ। ਜੇ ਤੁਹਾਨੂੰ ਡਰਾਉਂਦੇ ਆ ਜੇਲ੍ਹਾਂ ਤੱਕਰ, ਜੇਲ੍ਹਾਂ ਜਾਣ ਨੂੰ ਮੈਂ ਤਿਆਰ ਹੈ ਬੈਠਾ ਪਹਿਲਾਂ। ਜਿੱਥੇ ਲੈ ਕੇ ਜਾਣਾ ਲੈ ਕੇ ਚੱਲੇ, ਅਸੀਂ ਆਪਣੇ ਬੱਚਿਆਂ ਦੀ ਲੜਾਈ ਲੜ ਰਹੇ ਹਾਂ ਔਰ ਬੱਚਿਆਂ ਨੂੰ ਹੱਕ ਦਿਲਵਾ ਕੇ ਛੱਡਾਂਗੇ।